ਜੀ ਕੇ ਫਤੇ ਜੀ ਇੱਕ ਵਾਰ ਫੇਰ ਸਾਡੇ ਡਮੀ ਆਗੂ ਨੇ ਆਪ ਦੀ ਉਹ ਉਹ ਸਿਲੀ ਦਾ ਰੰਕਾਵਾ ਕੀਤਾ ਹੈਗਾ ਜਿਹੜਾ ਵਿਕਰਮ ਮਜੀਠੀਆ ਖੋਲ ਕੇ ਇਸ ਤੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਾਹਰ ਕਰਦਾ ਹੈ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੇ ਕਰਪਸ਼ਨ ਦੀਆਂ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਗਮੀ ਆਪੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਉਸ ਦੇ ਡੰਡੇ ਦੀ ਦਲ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ ਮੀਡੀਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ ਮੈਂ ਇਹਨੂੰ ਚੰਗੇ ਤਰੀਕੇ ਨਾਲ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸ ਤੋਂ ਵੱਡੇ-ਵੱਡੇ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤ ਦੀ ਮੋਲੀ ਐ ਲਾਲੇ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੁਪਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲਓ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀ ਨਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲੋਗੇ ਨਸ਼ੇ ਦੀ ਹੱਦपार ਤੁਸੀਂ ਕੀਤੀ ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੜੇ ਤੂੰ ਤਾਂ ਉਹਨੂੰ ਹੀ ਛਗਾਤਾ ਤੇ ਪਿੰਡ ਪਿੰਡ ਘਰ ਘਰ ਤਾਂ ਇਹ ਨਸ਼ਾ ਅੱਜ ਕਿਨੇ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਥ ਨੂੰ ਭਾਵੇਂ ਪੰਜਾਬ ਦਾ ਪਾਣੀ ਹੋਵੇ ਭਾਵੇਂ ਪੰਜਾਬ ਦੀਆਂ ਨੌਕਰੀਆਂ ਹੋਣ ਭਾਵੇਂ ਪੰਜਾਬ ਦੀ ਰਾਜਧਾਨੀ ਉਹ ਕਿਹੜੀ ਚੀਜ਼ ਨਾਲ ਤੁਸੀਂ ਤੌਤਤਾ ਨਹੀਂ ਕੀਤਾ ਤੇ ਤੇਰੇ ਆਖਰੇ ਨੇ ਤਾਂ ਐਸੀ ਬਿਕਰਮ ਜੀਟਿਆ ਤਾਂ ਗੋਪਨੀ ਤੇ ਕੇ ਹਾਲਤ ਵਿੱਚ ਲਿਖ ਕੇ ਮਾਫੀ ਮੰਗੀ ਸੀ ਅੱਜ ਵਿਦਾ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਕਰੇ ਬਲਾਸਮਾ ਦੇ ਘਰੇ ਅੱਜ ਵਿਕਰਮ ਦੇ ਘਰੇ ਪਹੁੰਚ ਗਿਓ ਅਸੀਂ ਤਾਂ ਨਾ ਡਰਨ ਵਾਲੇ ਲਾਲਪੁਰਾ ਜ਼ੋਰਬਾਨ ਹੈ ਯਾਦ ਰੱਖੀ ਜਦ ਦੇਸ਼ ਛੱਡ ਕੇ 1.5 ਸਾਲ ਬਾਅਦ ਨੂੰ ਵਜਨ ਦੀ ਕੋਸ਼ਿਸ਼ ਕਰੇਗਾ ਜਿੱਥੇ ਵੀ ਤੂੰ ਹੋਗਾ ਫਿਰ ਤਸੀਹੜ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਹ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਅਧਿਕਾਰੀ ਨੂੰ ਜਵਾਬ ਦੇਣ ਵਾਸਤੇ ਕਠਹਿਰੇ 'ਚ ਖੜਾ ਕਰਾਤਾ ਹੈ Ո՞նց ես, տղա։